ਕੁੜੀ ਉਹਨਾਂ ਜੋਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਮਾਵਾਂ ਧੀਆਂ ਨੂੰ ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ। ਉਹਨਾਂ ਦੀਆਂ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ।
ਬਲੈਕਮੇਲ ਕਿਵੇਂ ਕੀਤਾ ਜਾ ਰਿਹਾ?
ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ। ਵਿਆਹ ਤੋਂ ਸਾਡੇ ਘਰੇ ਆਈ ਆ, ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ। ਕਹਿੰਦੀ ਨਾ ਆਏ ਅਸੀਂ, ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ। ਪ੍ਰਧਾਨਾਂ ਦੇ ਕਹਿਣ ਤੇ ਚੂੜੀਆਂ ਪਾਉਣ ਕੇ ਵਾਸਤੇ ਗਏ ਮੰਮੀ ਡੈਡੀ ਹੋਣੀ। ਚੂੜੀਆਂ ਪਾ ਕੇ ਬਾਅਦ 'ਚ ਫਿਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ। ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ। ਕਹਿੰਦੇ ਤੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਚਲ ਕੇ ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਂਦੇ ਆ। ਗਲਤੀ ਸਾਡੇ ਕੋਲ ਇਹ ਹੈਗੀ, ਉਹਨੇ ਦਰਖਾਸਤ ਕੋਈ ਨਹੀਂ ਦਿੱਤੀ। ਔਰ ਸਾਡੇ ਕੋਲ ਇਹੋ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ। ਹੁਣ ਸਾਡਾ ਪਿਓ ਹੀ ਮਰ ਗਿਆ, ਸਾਡੇ ਕੋਲ ਤੇ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ? ਕ- ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ, ਕਦੀ ਕਿਤੇ ਬੁਲਾ ਲੈਂਦੀ, ਕਦੀ ਕਿਤੇ। ਅੱਠ ਲੱਖ ਰੁਪਏ ਦੀ ਮੰਗ ਕਰਦੀ ਸੀ, ਕਹਿੰਦੀ ਮੈਂ ਇੱਕ ਰੁਪਿਆ ਘੱਟ ਨਹੀਂ ਲੈਣਾ। ਆਪ ਮਾਵਾਂ ਧੀਆਂ ਸਾਰਾ ਟੱਬਰ ਜੌਬ ਤੇ ਜਾ ਰਿਹਾ, ਇ- ਇੰਨੀ ਵੀ ਨਹੀਂ ਸ਼ਰਮ ਕਰਦੇ, ਸਾਡੇ ਬੂਹੇ ਗਾੜੀਓਂ ਲੰਘ ਕੇ ਜਾਂਦੀ ਆ।
ਅੱਛਾ, ਉਹਨਾਂ ਵੱਲੋਂ ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਅੱਠ ਲੱਖ ਰੁਪਏ ਕੁੜੀ ਦੀ ਵੀ, ਕੁੜੀ ਦੀ ਮਾਂ ਦੀ ਵੀ ਅੱਠ ਲੱਖ ਦੀ ਡਿਮਾਂਡ ਸੀਗੀ। ਸਾਡੇ ਕੋਲ ਸਬੂਤ ਹੈਗੇ ਆ।
ਮੁੰਡਾ ਕਿੱਥੇ ਤੁਹਾਡਾ? ਮੁੰਡਾ ਕਿੱਥੇ?
ਮੁੰਡੇ ਸਾਡੇ ਨੂੰ ਵੀ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ ਹੋਇਆ ਵਾ।
ਮੁੰਡੇ ਨੂੰ ਜੇਲ੍ਹ 'ਚ ਭੇਜਤਾ।
ਕਹਿੰਦੀ ਸੀਗੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈਣੀ ਆ, ਗੱਲ ਕਿਸੇ ਨਾਲ ਨਾ ਕਰੋ, ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ, ਕੋਈ ਨਾ ਆਵੇ ਮੇਰੇ ਘਰ, ਤੁਸੀਂ ਆਓ ਮੇਰੇ ਘਰੇ ਆਓ, ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿੰਨੇ ਅੱਠ ਲੱਖ ਰੁਪਏ ਦੀ ਅੱਠ ਲੱਖ ਰੁਪਏ ਦੀ ਆਵਾਜ਼ ਦੇ ਕੇ ਕਹਿੰਦੀ ਕਿ ਮੈਂ ਇੱਕ ਰੁਪਇਆ ਘੱਟ ਨਹੀਂ ਜੋ ਦੇਣਾ।
ਪਰ relation 'ਚ ਲੜਕਾ ਪਿੱਛੇ ਹਟ ਗਿਆ ਤੇ ਉਹਦੇ ਕਰਕੇ ਲੜਕੀ ਤੇ ਲੜਕੀ ਦੇ ਮਾਂ ਨੇ ਉਹਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਬਲਾਤਕਾਰ ਦਾ ਵਿਦ ਉਹਦੀ ਲੜਕੇ ਦੇ ਮਦਰ ਤੇ ਵੀ, ਫਾਦਰ ਤੇ ਵੀ। ਇਹ ਕਿੱਦਾਂ ਦਾ ਲਾਅ ਆ? relation ਇਕੱਠੇ ਰਹਿੰਦੇ ਆ, ਬਾਅਦ 'ਚੋਂ ਜੀ ਜੇ ਵਿਆਹ ਨਾ ਕਰਵਾਓ ਜਾਂ ਕੁਛ ਆ ਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ। ਔਰ ਤੋਂ ਬਾਅਦ ਇਹਨਾਂ ਵੱਲੋਂ ਅੱਠ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ ਅੱਠ ਲੱਖ ਦੋ ਤੇ ਪਰਚੇ ਅਸੀਂ ਜਿਹੜੇ ਆ ਕੈਂਸਲ ਕਰਵਾ ਦਿੰਦੇ ਆ। ਇਹ ਬਿਲਕੁਲ ਇਨਸਾਫ ਨਹੀਂ ਆ। ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ, ਮਾਂ ਪਿਓ ਵੱਲੋਂ, ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕਾਲਾਂ ਕਰਕੇ ਵੀ ਅਸੀਂ ਇੱਦਾਂ ਕਰ ਦਿੰਦੇ, ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ, ਲੜਕੇ ਨੂੰ ਧਮਕੀਆਂ ਵੀ ਜੇਲ੍ਹ 'ਚ ਵੀ ਮਰਵਾ ਦਾਂਗੇ। ਉਹਦੇ ਕਰਕੇ ਜੋ ਕਿ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ, ਸਵੇਰੇ ਸੌਰੀ ਡੈਥ ਹੋ ਚੁੱਕੀ ਆ। ਇਸ ਕਰਕੇ ਜੇ ਆਪਾਂ ਥਾਣੇ ਗਏ ਆ ਐਸਐਚਓ ਕੋ, ਐਸਐਚਓ ਕਹਿੰਦਾ ਮੇਰੇ ਵੱਸ 'ਚ ਦੀ ਗੱਲ ਨਹੀਂ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ। ਇਹ ਵੇਖੋ ਜੀ, ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ, ਪੁਲਿਸ ਪ੍ਰਸ਼ਾਸਨ ਦੇ। ਇਹ ਬਹੁਤ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਬੋਡੀ ਆ, ਅਸੀਂ ਪਰਿਵਾਰ ਦੇ ਨਾਲ ਆ। ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਅਸੀਂ ਬੋਡੀ ਤੇ ਸੜਕ ਇਦਾਂ ਹੀ ਜਾਮ ਰਹੂਗੀ ਜੀ ਪਰਿਵਾਰ ਵੱਲੋਂ।
ਮੈਂ ਹੁਣੇ ਉਹ ਯਾਰ ਭਰਾ।
ਉਹ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਬੁਰਾ ਹੋਈ ਹੋਣੀ ਗੱਲਬਾਤ। ਬਾਕੀ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਫਿਰ ਉਸ ਹਿਸਾਬ ਨਾਲ ਵੇਖ ਲੈਂਦੇ ਅਫਸਰ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਜੀ ਪ- ਇਹਨਾਂ ਨੂੰ ਫਸਾਇਆ ਜਾ ਰਿਹਾ, ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਨਹੀਂ, ਸਾਨੂੰ ਇਹ ਮੇਰੇ ਬਾਰੇ ਹਜੇ ਕੋਈ ਨੌਲੇਜ, ਮੈਂ ਤਾਂ ਹਜੇ ਦੋ ਮਿੰਟ ਹੀ ਹੋਇਆ ਇਹਨੂੰ ਤੇ ਇਹਨਾਂ ਨੇ ਧਰਨਾ ਦਿੱਤਾ ਸੀ। ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਹਰ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ।
ਸਰ, ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋ ਵੀ ਗਏ, ਉਹਨਾਂ ਨੇ ਵੀ ਸਾਨੂੰ ਕੋਈ ਆਸ਼ਵਾਸਨ ਨਹੀਂ ਦਵਾਇਆ ਜੀ।
ਨਹੀਂ ਨਹੀਂ, ਇਹ ਕੋਈ ਗੱਲਬਾਤ ਨਹੀਂ ਹੈ, ਐਵੇਂ ਐਵੇਂ ਬਦਨਾਮ ਕਰਨਾ, ਜੋ ਮਰਜ਼ੀ ਗੱਲਾਂ ਕਰੀ ਜਾਈਏ, ਗੱਲ ਦਾ ਕੋਈ ਮੁੱਲ ਥੋੜ੍ਹੀ ਆ। ਜਦੋਂ ਸਿਆਣੇ ਬੰਦੇ ਆਉਣ, ਆਪਣੀ ਗੱਲ ਕਰਨ, ਆਪਣੀ ਆਪਣਾ ਪੱਖ ਰੱਖਣ, ਜਿਹੜੀ ਗੱਲ ਬਣਦੀ ਵੇਖ ਲੈਣਗੇ। ਪੁਲਿਸ ਅਫਸਰ ਕਾਹਦੇ ਵਾਸਤੇ ਬੈਠੇ ਆ?